ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ। ਅੱਜ ਤੁਹਾਨੂੰ ਦੱਸਿਆ ਸੀ ਕਿ ਸਾਡੀ ਉਹ ਐਨੀਵਰਸਰੀ ਹੈ ਜਿਸ ਦਿਨ ਮੈਂ ਤੇ ਕਿਰਨ ਪਹਿਲੀ ਵਾਰ ਮਿਲੇ ਸੀ, ਤੇ ਉਸ ਮਿਲਣ ਦੇ ਚੱਕਰ 'ਚ ਐਸਾ ਮਿਲੇ ਐਸਾ ਮਿਲੇ ਤੇ ਕਿਰਨ ਹਰ ਸਾਲ ਮੇਰੇ ਤੋਂ ਐਨੀਵਰਸਰੀ ਮਨਵਾਉਂਦੇ ਨੇ। ਉਸ ਦਿਨ ਜਿਸ ਦਿਨ ਸਾਡਾ ਵਿਆਹ ਹੋਇਆ ਸੀ ਉਸ ਦਿਨ ਤਾਂ ਖੈਰ ਇਹ ਜਿਹੜੀ ਐਨੀਵਰਸਰੀ ਮਨਾਉਣੀ ਹੁੰਦੀ ਹੈ ਉਹ ਤਾਂ ਮਨਾਉਂਦੇ ਆ, ਪਰ ਮਿਲਣ ਵਾਲੀ ਐਨੀਵਰਸਰੀ ਸਾਡੀ ਵੱਖਰੀ ਹੁੰਦੀ ਹੈ। ਸੋ ਹਰ ਸਾਲ ਮੈਨੂੰ ਮਨਾਉਣੀ ਪੈਂਦੀ ਹੈ। ਤੇ ਹੁਣ ਅਸੀਂ ਚੱਲੇ ਹਾਂ ਜੀ ਬਾਹਰ। ਇਹ ਕਹਿੰਦੇ ਕਿਤੇ ਲੈ ਕੇ ਚੱਲ। ਪਹਿਲਾਂ ਤਾਂ ਕਿਤੇ ਦੇਖਦੇ ਹਾਂ, ਕਿਤੇ ਤੁਰਦੇ ਫਿਰਦੇ ਹਾਂ, ਫਿਰ ਕਿਤੇ ਡਿਨਰ ਤੇ ਜਾਵਾਂਗੇ। ਤੇ ਨਾਲ ਸਾਡੀ ਚੱਲੀ ਹੈ ਬੱਬਲੂ ਛੁਬਨੂ, ਮੇਰਾ ਕਾਕੂ ਏ, ਪਾਪਾ ਦਾ ਕਾਕੂ। ਸਟੋਲਰ ਚ ਹੋ ਗਿਓ ਛੋਨੇ ਕਾਕੂ ਏ, ਕਿੱਥੇ ਚੱਲੇ ਐ? ਦੱਸ ਦੇ, ਉਹ ਚੁੱਤਾ ਪਿਆ, ਦੱਸ ਦੇ ਕਿੱਥੇ ਚੱਲੇ ਐ? ਮੰਮਾ ਪਾਪਾ ਨਾਲ ਘੁੰਮੀ ਕਰੇਗਾ, ਡਰੈਸਿਸ ਲਏਗਾ ਸੋਹਣੀ ਸੋਹਣੀਆਂ ਹੈਂ, ਡਰੈਸਿਸ ਲਏਗਾ। ਆਏ ਮੇਰਾ ਪੁੱਤ, ਆਏ ਮੇਰਾ ਚੋਨਾ। ਚਲੋ ਜੀ, VR Punjab ਮਾਲ ਪਹੁੰਚਦੇ ਹੋਏ ਨਾਲ ਇਬਾਦਤ ਅੱਜ ਪਹਿਲੀ ਵਾਰ ਸਟਾਲਰ ਦੇ ਵਿੱਚ ਮਾਲ ਦੇ ਵਿੱਚ ਘੁੰਮੋਗੇ। ਪਹਿਲਾਂ ਆਪਾਂ ਚੱਲਦੇ ਹਾਂ ਕਰੋਮਾ, ਕਰੋਮਾ ਤੋਂ ਏਸੀ ਦੇਖ ਲੈਂਦੇ ਹਾਂ ਤੇ ਫਿਰ ਇੱਕ ਦੋ ਥਾਵਾਂ ਤੇ ਹੋਰ ਜਾਂਦੇ ਹਾਂ। ਇਬਾਦਤ ਵਾਸਤੇ ਕੁਝ ਡਰੈਸਿਸ ਦੇਖਦੇ ਹਾਂ। ਦੇਖੋਗੇ ਹੈਂ, ਮਿਲ ਜਾਣਗੇ ਸਾਈਜ਼ ਦੀਆਂ?
ਲਾਈਫ ਸਟਾਈਲ ਤੋਂ ਸਾਰਾ।
ਲਾਈਫ ਸਟਾਈਲ ਤੋਂ ਸ਼ਾਇਦ ਮਿਲ ਜਾਣਗੀਆਂ ਪੱਕਾ। ਲੋ ਜੀ, ਇੱਧਰ ਉੱਧਰ ਨਹੀਂ ਦੇਖਣਾ, ਸਿੱਧਾ ਦੇਖਣਾ।
ਇੱਧਰ ਲੱਗ ਰਿਹਾ ਜਿੱਦਾਂ ਅਸੀਂ ਮਤਲਬ ਹਿੰਮਤ ਹੋਣਾ ਕੋਲ ਸਪੇਨ ਗਏ ਆ, ਉਹ ਇੱਥੇ ਉਹਦੀ ਕਾਰੋ ਡੇ ਆ ਢੋਣ ਹਨਾ, ਅਨਾਇਆ ਦੀ ਕਾਰੋ।
ਸਹੀ ਗੱਲ ਹੈ, ਉਹਦੇ ਨਾਲ ਐਵੇਂ ਜਾਂਦੇ ਹੁੰਦੇ ਸੀ ਨਾ।
ਹਾਂ ਹਾਂ, ਮਾਲ ਚ ਆਏ ਆ, ਉਹ ਵੀ ਇਬਾਦਤ ਦੇ ਨਾਲ, ਸਟ੍ਰੋਲਰ ਦੇ ਨਾਲ।
ਕਾਫੀ ਚਿਰ ਬਾਅਦ ਮੋਲ 'ਚ ਆ ਰਹੇ ਆਪਾਂ। ਹਾਂ, ਇਬਾਦਤ ਨੂੰ ਵਾਸੀਆਂ ਆਂਡੀਆਂ ਨੇ, ਇਹਨੇ ਸੋ ਜਾਣਾ। ਸੋ ਜਾ ਮੇਰੇ ਪੁੱਤ, ਸੋ ਜਾ, ਤਾਂ ਹੀ ਤੇਰੇ ਲਈ ਸਟਾਲਰ ਲਿਆਂਦਾ ਹੈ।
ਸੋਨਾ ਨੀ ਨਿਕਲਾ ਅੱਜ।
ਕਰੋਮਾ ਤਾਂ ਖੁੱਲ੍ਹਾ, ਕਰੋਮਾ ਨਹੀਂ ਬੰਦ ਹੁੰਦਾ।
ਨਹੀਂ ਨਹੀਂ, ਮਤਲਬ ਕਿ ਉਹਦਾ ਉਹ ਪੋਰਸ਼ਨ ਜਿੱਥੇ ਏਸੀ ਹੋਣੇ।
ਹਾਂ ਨਹੀਂ, ਉੱਪਰ ਹੀ ਹੈ, ਬਾਕੀ ਪਤਾ ਨਹੀਂ ਹੈ। ਏਸੀ ਵਾਲਾ ਪੋਰਸ਼ਨ ਜੇ ਥੱਲੇ ਹੋਇਆ ਫਿਰ ਔਖਾ ਹੋ ਜਾਏਗਾ ਥੱਲੇ ਜਾਣਾ, ਕਿਉਂਕਿ ਪੌੜੀਆਂ ਹੈਗੀਆਂ ਨੇ ਇਹਨਾਂ ਦੀਆਂ।
ਨਹੀਂ, ਕਰੋਨਾ ਐਲੀਵੇਟਰ ਨਹੀਂ ਲੱਗੇ ਹੋਏ?
ਐਲੀਵੇਟਰ ਤੇ ਚਲੇ ਜਾਂਗੇ, ਲਿਫਟ ਵੀ ਹੋਣੀ ਮੇਰੇ ਖਿਆਲ 'ਚ।
ਸਾਰੇ ਐਲੀਵੇਟਰ ਤੋਂ
ਹਾਂ, ਆਹ ਹੈਗੇ ਨੇ ਇੱਥੇ ਹੀ ਨੇ ਏਸੀ, ਸਹੀ ਹੈ। ਹੈਂ,
ਮੈਂ ਕਿਹਾ ਉਹ ਵਾਲੀ ਫਰਿੱਜ ਕਿੰਨੀ ਘੈਂਟ ਆ ਨਾ।
ਜਿਹਦੇ ਵਿੱਚ ਸ਼ਬਦ ਚੱਲ ਰਿਹਾ, ਸ਼ਬਦ ਕਿਹੜੀ 'ਚ YouTube ਹੈ?
YouTube ਕੀਰਤਨ ਚੱਲ ਰਿਹਾ ਉਹਦੇ ਵਿੱਚ। ਉਹ ਵੇਖੋ ਉਹਦੇ ਵਿੱਚ ਤੁਹਾਨੂੰ ਪਤਾ ਨੀ ਲੱਗਦਾ।
ਉਹ ਤੁਹਾਡੀ ਦੀ
ਮੈਂ ਕਹਿ ਤੇ ਰਹੀ
YouTube। Croma ਦਾ ਏਸੀ ਕਿਉਂ ਨਹੀਂ ਪਸੰਦ ਆਇਆ?
ਕਿਉਂਕਿ ਕੋਸਟਲੀ ਸੀ ਇੱਥੇ।
ਬਾਹਰੋਂ ਦੁਕਾਨਾਂ ਤੋਂ ਸਸਤਾ ਮਿਲ ਰਿਹਾ, ਕਰੋਮਾ ਤੋਂ ਮਹਿੰਗਾ ਮਿਲ ਰਿਹਾ।
ਹਾਂ, ਕਈ ਵਾਰੀ ਹੁੰਦਾ ਇੱਥੋਂ ਚੀਜ਼ ਸਸਤੀ ਮਿਲਦੀ, ਮਤਲਬ ਇਦਾਂ ਦੇਖ ਲੈਣਾ ਚਾਹੀਦਾ ਆਪਾਂ ਨੂੰ।
ਸਹੀ ਗੱਲ ਹੈ।
ਕਈ ਵਾਰੀ ਕਰੋਮਾ ਤੋਂ ਸਸਤੀ ਮਿਲਦੀ, ਕਈ ਵਾਰੀ ਬਾਹਰੋਂ ਮਹਿੰਗੀ ਮਿਲਦੀ ਆ। ਇਹ ਵੀ ਆਫਰਾਂ ਆਫਰਾਂ ਚੱਲਦੀਆਂ ਨਾ ਤਾਂ ਕਰਕੇ।
ਹੁਣ ਬਰਾਬਰ ਹੀ ਪੈ ਰਿਹਾ, ਮਤਲਬ ਹੁਣ ਮਹਿੰਗਾ ਪੈ ਰਿਹਾ ਕਰੋਮਾ ਤੋਂ। 3 to 6 months ਅੱਗੇ ਹੋਣਗੇ।
<laughs>
ਹਾਂਜੀ ਬਾਬੂ, ਹਾਂਜੀ ਮੇਰੇ ਸੋਨਾ, ਹਾਂਜੀ। ਉਹ ਦੇਖੋ ਮੰਮਾ, ਹਾਂਜੀ।
ਠੰਡ ਤਾਂ ਨਹੀਂ ਲੱਗੂਗੀ ਇੱਥੇ ਇਹਨੂੰ ਏਸੀ ਵਾਲਾ?
ਹੈਲੋ, ਨਹੀਂ ਲੱਗੇ। ਹੋਰ ਫਿਰ ਉਹ ਬਸ ਸਾਡਾ ਪੁਰਾਣਾ ਡੈਸਟੀਨੇਸ਼ਨ ਹੈ, ਬੜਾ ਵਧੀਆ ਹੈ। ਬਾਰਬੀਕਿਊ ਨੇਸ਼ਨ ਨਾਲੋਂ ਬੈਟਰ ਹੈ। ਪਾਇਰੇਟਸ ਆਫ ਗ੍ਰਿਲ ਬਾਰਬੀਕਿਊ ਨਾਲੋਂ ਵਾਕਈ ਬੈਟਰ ਹੈ।
ਉਹ ਥੋੜਾ ਕਰਾਊਡਡ ਏਰੀਆ ਜ਼ਿਆਦਾ ਹੈ ਔਰ ਉਹਨਾਂ ਦੀਆਂ ਇਹਨਾਂ ਦੀ ਵੈਰਾਈਟੀਜ਼ ਥੋੜੀਆਂ ਹੋਰ ਜ਼ਿਆਦਾ ਨੇ।
ਹੂੰ ਹੂੰ ਇਹ ਸਾਡੀ ਫੇਵਰੇਟ ਪਾਈਨਐਪਲ। ਲਾਸਟ ਟਾਈਮ ਤੁਸੀਂ ਨਹੀਂ ਖਾਧਾ ਸੀ ਨਾ ਪਾਈਨਐਪਲ? ਆ ਲਾਈਵ ਭੱਠੀ ਚੱਲਦੀ ਰਹਿੰਦੀ ਕੋਲਿਆਂ ਦੀ, ਇਹ ਤੇ ਲਗਾ ਕੇ ਚਲੇ ਜਾਂਦੇ ਨੇ। ਨਜ਼ਾਰਾ ਆ ਰਿਹਾ ਕਿ ਨਹੀਂ ਤੁਹਾਨੂੰ? ਨਜ਼ਾਰਾ ਆ ਰਿਹਾ ਕਿ ਨਹੀਂ? ਹਾਂਜੀ ਬਾਬੂ, ਹਾਂਜੀ। ਮੋਮੋਜ਼ ਨਾਲ ਚਟਣੀਆਂ, ਨਾਲ ਪਤਾ ਨਹੀਂ ਕੀ, ਨਾਲ ਪਤਾ ਨਹੀਂ ਕੀ, ਖਾਸਾ ਕੁਛ। ਇਬਾਦਤ ਵੀ ਗਈ ਉੱਠ, ਇੱਧਰ ਉੱਧਰ ਦੇਖ ਰਹੀ ਹੈ।
ਦੇਖੋ ਉਹ ਪਾਪਾ ਉਧਰ।
ਪਾਪਾ, ਪਾਪਾ, ਓਏ ਮੇਰਾ ਸੋਨਾ ਬਾਬੂ, ਇਬਾਦਤ ਓਏ, ਇਬਾਦਤ।
ਤੁਸੀਂ ਕੁਛ ਨਹੀਂ ਖਾਣਾ ਇਹਦੇ ਚੋਂ।
ਕੀ ਗੱਲ ਏ? ਬੜਾ ਪਰੇਸ਼ਾਨ ਕੀਤਾ ਤੁਸੀਂ ਅੱਜ, ਹੈ?
ਇਹਨੂੰ ਜਗ੍ਹਾ ਨਹੀਂ ਪਸੰਦ ਆਈ ਇਬਾਦਤ ਨੂੰ ਹੈ।
ਇਹ ਸਹੀ ਗੱਲ ਹੈ, ਇਹਨੂੰ ਪਸੰਦ ਨਹੀਂ ਆਈ ਜਗ੍ਹਾ।
ਬਾਹਰ ਆ ਕੇ ਖੁਸ਼ ਆ।
ਅੰਦਰ ਤਾਂ ਪਤਾ ਕੀ ਸੀ, ਇੱਕ ਤਾਂ ਕਰਾਊਡ, ਉਹ ਮਤਲਬ ਟੇਬਲ ਟੂਬਲ ਤੇ ਪਏ ਹੋਏ ਸੀ,
ਔਰ ਲਾਈਟਨਿੰਗ ਯੈਲੋ ਟੋਨ ਚ ਸੀ ਨਾ, ਥੋੜੀ ਮੱਧਮ ਲਾਈਟ ਸੀ ਨਾ ਅੰਦਰ।
ਮੱਧਮ ਲਾਈਟ ਸੀ, ਔਰ ਦੂਸਰੇ ਮਿਊਜ਼ਿਕ ਜਿਹਾ ਚੱਲ ਰਿਹਾ ਸੀ, ਇਹਨੂੰ ਉਹ ਸ਼ੋਰ ਸ਼ਰਾਬਾ ਜਿਹਾ ਪਸੰਦ ਨਹੀਂ ਆ ਰਿਹਾ ਸੀ।
ਹਾਂ, ਹੁਣ ਠੀਕ ਆ, ਹੁਣ ਇਹ ਚ ਰੋੜ ਰਹੀ ਆ ਨਾ, ਇਹਦੇ ਚ ਤੁਰ ਰਹੀ ਆ।
ਹੁਣ ਕੁਛ ਹਾਂਜੀ, ਚਲੀਏ ਫਿਰ ਘਰ।
ਚਲੋ ਚੱਲੀਏ ਬਈ।
ਹਾਂ ਬੰਬੂ, ਚੱਲ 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 ਬੰਬੂ, ਚੱਲ ਚੱਲ ਚੱਲ।
ਦੇਖ ਰਹੀ ਆ। ਪਹਿਲੇ ਦਿਨ ਤੋਂ ਇਹਨੂੰ ਆਹ ਕਮਰਾ ਪਸੰਦ ਆ, ਕਿਉਂਕਿ ਇਹਦੇ ਵਾਸਤੇ ਹੀ ਤਿਆਰ ਕੀਤਾ ਇਹ ਤੇ ਇਹਨੂੰ ਇੰਨਾ ਪਸੰਦ ਆ। ਇੱਥੋਂ ਇਹਨੂੰ ਲੋਬੀ 'ਚ ਵੀ ਲੈ ਜਾਂਦੇ ਆ ਨਾ, ਉੱਥੇ ਵੀ ਇਹਦਾ ਇੰਨਾ ਦਿਲ ਨਹੀਂ ਲੱਗਦਾ ਜਿੰਨਾ ਇੱਥੇ ਲੱਗਦਾ। ਹੁਣ ਆਉਂਦੇ ਹੀ ਉਹ ਡੈ ਪਈ, ਵੇਖ ਲਓ। ਇਬਾਦਤ ਖਲੋਇਆ ਜਰਾ। ਨੋ, ਕਿਵੇਂ ਰੋਇਆ ਸੀ ਉੱਥੇ? ਦੱਸ, ਕਿਵੇਂ ਰੋਇਆ ਸੀ ਇਬਾਦਤ ਉੱਥੇ? ਹੈ, ਕਿਵੇਂ ਰੋਇਆ ਸੀ? ਕਿਵੇਂ ਰੋਇਆ ਸੀ ਇਬਾਦਤ? ਹੈ, ਮੰਮਾ ਨੂੰ ਆਈਸਕ੍ਰੀਮ, ਡੈਡੀ ਨੂੰ ਆਈਸਕ੍ਰੀਮ ਨਹੀਂ ਖਾਣ ਦਿੱਤੀ ਤੇ ਮੰਮਾ ਨੂੰ ਹਲਵਾ ਨਹੀਂ ਖਾਣ ਦਿੱਤਾ ਮੂੰਗੀ ਦਾ, ਗੁਲਾਬ ਜਾਮੁਨ ਵੀ ਨਹੀਂ ਖਾਣ ਦਿੱਤੇ। ਜਲਦੀ ਜਲਦੀ ਖਾਦੇ ਮੰਮਾ ਨੇ। ਆਹੋ।
ਮੈਂ ਤਾਂ ਰੋਟੀ ਵੀ ਨਹੀਂ ਖਾਧੀ।
ਆਹੋ, ਤੁਸੀਂ ਹੋਰ ਚੀਜ਼ਾਂ ਖਾ ਕੇ ਢਿੱਡ ਭਰ ਲਿਆ ਸੀ ਨਾ ਪਹਿਲਾਂ।
ਆਪ ਫਰ ਗਿਆ ਯਾਰ ਮੈਂ। ਉਹ ਪਾਣੀ ਪੂਣੀ ਪਿਲਾ ਦੋ ਕੋਈ।
ਆਫਰ ਕੇ ਜ਼ਿਆਦਾ ਖਾ ਲੈਣਾ ਫੇਰ ਤੀ ਮੈਨੂੰ ਲੱਗਦਾ।
ਬਿਲਕੁਲ ਜੀ ਬਿਲਕੁਲ।
ਉਹ ਵੇਖ ਵੇਖ ਕੀ ਕਰਨ ਦੀ ਕਿੱਦਾਂ ਉਹ ਵੇਖ।
ਹਾਂ ਹਾਂ, ਕੀ ਗੱਲ ਏ, ਕੀ ਗੱਲ ਏ? ਉੱਥੇ ਵੀ ਐਵੇਂ ਸ਼ਾਂਤ ਸੁਭਾਅ ਦੇ ਨਾਲ ਹਾਸੀਆਂ ਖੇਡੀਆਂ ਪਾ ਲੈਣੀਆਂ ਸੀ। ਹੈਂ? ਨਾ ਜੀ ਨਾ, ਅਸੀਂ ਨਹੀਂ ਹਾਸੀਆਂ ਖੇਡੀਆਂ ਪਾਉਣੀਆਂ। ਤੁਸੀਂ ਬੈਠੇ ਕਿੱਦਾਂ ਇੱਥੇ? ਮੈਨੂੰ ਦੁੱਧ ਪਿਲਾਉਂਦੇ ਆ, ਆਪ ਸਾਲੇ ਖਾਈ ਜਾਂਦੇ ਕਹਿੰਦੀ।
ਕਹਿੰਦੇ ਮੈਨੂੰ ਲੈ ਕਿੱਥੇ ਆਏ ਨੇ?
ਹੂੰ, ਵਧੀਆ, ਇਹਨੂੰ ਤਾਂ ਖੁੱਲੀ ਡੁੱਲੀ ਐਵੇਂ ਸਪੇਸ ਪਸੰਦ ਹੈ। ਹੈਂ ਬਾਬੂ? ਹਾਂਜੀ। ਹਾਏ ਮੇਰਾ ਸੋਨਾ, ਹਾਏ ਮੇਰੀ ਜਾਨ। ਅਸੀਂ ਹੋਰ ਥਾਂ ਤੇ ਵੀ ਜਾਣਾ ਸੀ, ਲੇਕਿਨ ਇਹਦੇ ਕਰਕੇ ਫਿਰ ਆ ਗਏ ਜਲਦੀ।
ਹਾਂ, ਥੋੜਾ ਜਲਦੀ ਆ ਗਏ। ਉਦਾਂ ਤੇ ਭਾਵੇਂ ਥੋੜਾ ਹੋਰ ਵੀ ਥੋੜਾ ਚੱਲ ਜਾਂਦੇ। ਲਾਈਫ ਸਟਾਈਲ 'ਚ ਗਏ ਆ ਬਸ, ਉੱਥੋਂ ਇਹਦੀ ਇੱਕ ਨਿੱਕਰ ਜੀ ਪਸੰਦ ਆਈ ਸੀ ਤੇ ਇੱਕ ਟੀ-ਸ਼ਰਟ ਪਸੰਦ ਆਈ। ਤੇ ਪਰ ਲਾਈਫ ਸਟਾਈਲ ਦੇ ਵਿੱਚ ਛੋਟੇ ਬੱਚਿਆਂ ਦੀ ਕਿਡਸ ਦੀ ਕੋਈ ਇੰਨੀ ਵੈਰਾਈਟੀ ਨਹੀਂ ਹੁੰਦੀ ਜਿੰਨੀ ਆਪਾਂ ਉੱਥੇ ਜਾਂਦੇ ਆ ਰਾਮਾ ਸਟੋਰ ਤੋਂ ਮਿਲ ਜਾਂਦੀ ਹੈ ਜਾਂ ਫਸਟ ਕਰਾਈ ਤੋਂ ਮਿਲ ਜਾਂਦੀ ਹੈ, ਕਿਉਂਕਿ ਉੱਥੇ ਵੈਰਾਈਟੀ ਬਹੁਤ ਜ਼ਿਆਦਾ ਹੁੰਦੀ ਹੈ।
ਫਸਟ ਕਰਾਈ ਤੋਂ।
ਤੇ ਜਿਹੜਾ ਫਸਟ ਕਰਾਈ ਆਨਲਾਈਨ ਆ, ਉੱਥੇ ਹੋਰ ਜ਼ਿਆਦਾ ਵੈਰਾਈਟੀ ਹੁੰਦੀ ਹੈ ਔਰ ਸਸਤੇ ਹੁੰਦੇ ਨੇ ਰੇਟ।
ਆਨਲਾਈਨ ਫਸਟ ਕਰਾਈ ਤੋਂ ਜ਼ਿਆਦਾ ਸਸਤਾ ਹੈ।
ਬਹੁਤ ਸਸਤਾ ਹੁੰਦਾ ਵਾ। ਜਿੰਨਾ ਕੁ ਅਸੀਂ ਨਾਰਮਲ ਦੁਕਾਨਾਂ ਤੋਂ ਬੱਚਿਆਂ ਦੇ ਕੱਪੜੇ ਲੈਂਦੇ ਨਾ, ਓਨੇ ਕੁ ਤੇ ਫਸਟ ਕਰਾਈ ਤੋਂ ਮਿਲ ਜਾਂਦੇ ਨੇ ਬੱਚਿਆਂ ਦੇ।
ਜਿਹੜਾ ਆਪਾਂ ਇਹਦਾ ਕ੍ਰੈਡਲ ਲਿਆਂਦਾ ਨਾ ਇਲੈਕਟ੍ਰਿਕ, ਉਹ 10,000 ਦਾ ਤੇ ਆਨਲਾਈਨ ਪਿਆ ਮੈਂ ਕਿਹਾ 8200-8300 ਰੁਪਏ ਦਾ।
ਹਾਂ ਹਾਂ, ਇੰਨੇ ਕੁ ਦਾ ਪਿਆ। ਸਹੀ ਗੱਲ ਆ।
ਫਰਕ ਹੈਗਾ।
ਫਰਕ ਹੈਗਾ। ਵੇਖ ਵੇਖ, ਹੁਣ ਖੁਸ਼ ਆ ਇੱਥੇ ਘਰੇ ਆਣ ਕੇ? ਹੈਂ, ਖੁਸ਼ ਆ?
ਹਾਂ,
ਪਹਿਲੇ ਦਿਨ ਤੈਨੂੰ ਲੈ ਕੇ ਗਏ ਬਾਹਰ ਅੱਜ ਆਪਾਂ ਇੰਜੋਏ ਕਰਨ ਵਾਸਤੇ ਵੀ ਚੱਲ ਅੱਜ ਇਬਾਦਤ ਨੂੰ ਵੀ ਇੰਜੋਏ ਕਰਾਂਗੇ ਤੇ ਆਪਾਂ ਵੀ ਕਰਕੇ ਆਵਾਂਗੇ।
ਹੈਂ, ਪਰ ਇਬਾਦਤ ਹੁਣੇ ਕਹਿੰਦੇ ਅਸੀਂ ਕਿੱਥੇ।
ਅਸੀਂ ਤੁਹਾਨੂੰ ਇੰਜੋਏ ਕਰਨ ਦਵਾਂਗੇ ਕਹਿੰਦੇ।
ਸਹੀ ਗੱਲ ਯਾਰ, ਮੈਂ ਤਾਂ ਟੋਨਾ ਹੋਇਆ ਪਿਆ ਯਾਰ।
ਤੁਹਾਡਾ ਤੇ ਆਹ ਹਾਲ ਆ।
ਮੈਂ ਖਾਧਾ ਵੀ ਕੁਛ ਨਹੀਂ ਤੇ ਟੋਨ ਵੀ ਹੋਇਆ ਪਿਆ ਯਾਰ। ਨੀਂਦ ਬੜੀ ਆਉਣ ਲੱਗ ਗਈ ਹੈ, ਪਾਣੀ ਪਿਲਾ ਦਿਓ ਯਾਰ। ਕਾ
ਇਬਾਦਤ, ਪਾਪੇ ਨੂੰ ਵੇਖ, ਪਾਪੇ ਨੂੰ ਵੇਖ ਆਪਣੇ। ਅੱਜ ਤੈਨੂੰ ਡੈਡੀ ਨੇ ਸਵਾਉਣਾ ਨਹੀਂ, ਉਹ ਡੈਡੀ ਨੇ ਤੇਰੇ ਤੋਂ ਪਹਿਲਾਂ ਸੋ ਜਾਣਾ।
ਅੱਜ ਅੱਪੀ ਸੋ ਜਾਓਗੇ? ਸੋ ਜਿਓ ਅੱਪੀ, ਇਹ ਆਦਤ ਨਹੀਂ ਖਾਣੇ ਬੇਟੇ। ਅੱਪੀ ਸੋ ਜਿਓ ਅੱਜ, ਅੱਪੀ ਸੋ ਜਿਓ। ਠੀਕ ਹੈ, ਠੀਕ ਹੈ, ਸੋ ਜਾਓਗੇ? ਠੀਕ ਹੈ, ਚੱਲ ਡਨ, ਡੀਲ ਡਨ ਡਨ। ਪਤਾ ਕੀ, ਪਾਇਰੇਟਸ ਗਏ ਆ, ਠੀਕ ਹੈ, ਖਾਣ ਪੀਣ ਤੋਂ ਮੈਂ ਚੱਲ ਡਿਨਰ ਹੋ ਜਾਏਗਾ ਸਾਡਾ, ਕਾਫੀ ਚਿਰ ਤੋਂ ਨਹੀਂ ਗਏ ਸੀ, ਪਰ ਖਾਧਾ ਨਹੀਂ ਗਿਆ ਸਵਾਰ ਕੇ ਕੁਛ। ਇਬਾਦਤ ਨੇ ਝਿੰਗਾੜਾ ਚੱਕਦੀਆਂ ਸੀ ਇਬਾਦਤ ਨੇ। ਮੇਰੇ ਤੋਂ ਹੁਣ ਵਲੋਗਿੰਗ ਵੀ ਨਹੀਂ ਹੋ ਰਹੀ ਦੋਸਤੋ, ਮੈਂ ਥੱਕਿਆ ਪਿਆ, ਮੈਨੂੰ ਦਿਓ ਇਜਾਜ਼ਤ। ਇਬਾਦਤ ਨੇ ਫੋਟੋ ਬੜੀ ਸੋਹਣੀ ਖਿਚਾਈ ਅੱਜ ਮੇਰੇ ਨਾਲ।
ਪਾਪਾ ਨਾਲ ਸੋਹਣੀ ਫੋਟੋ ਖਿਚਾਈ ਸੀ ਅੱਜ। ਰੋਈ ਕਿੱਦਾਂ ਸੀ ਮੈਨੂੰ ਇਹ ਵੀ ਦੱਸ ਦੇ ਉੱਥੇ, ਕਿੱਦਾਂ ਰੋਈ ਸੀ ਉੱਥੇ? ਹੈਂ, ਹੂੰ ਹੂੰ ਹੂੰ, ਇੱਦਾਂ ਕਰਕੇ, ਹੈਂ, ਇੱਦਾਂ ਕਰਕੇ ਰੋਈ ਸੀ।
ਇਹ ਐਕਚੁਅਲੀ ਡਰ ਗਈ ਹੈ।
ਇਹ ਬਾਹਰ ਜਾ ਕੇ ਡਰ ਜਾਂਦੀ ਬਈ। ਇਹਨੂੰ ਬਾਹਰ ਲੈ ਕੇ ਜਾਇਆ ਕਰੋ ਜੀਪੀ, ਇਹ ਤਾਂ ਬਾਹਰ ਨਾ ਜਾਇਆ ਕਰੂਗੀ, ਕਿਹਾ ਕਰੂਗੀ ਮੈਨੂੰ ਘਰ ਦੇ ਅੰਦਰ ਹੀ ਰੱਖੋ।
ਆਹੋ।
ਪਤਾ ਡਰੀ ਕਿਉਂ ਹੈ? ਸਟ੍ਰੋਲਰ ਸੀ ਨਾ, ਤੇ ਸਟ੍ਰੋਲਰ 'ਚ ਇਹਦੀ ਨੀਂਦ ਖੁੱਲ ਗਈ ਸੀ। ਨੀਂਦ ਖੁੱਲਣ ਤੋਂ ਬਾਅਦ ਇਹ ਫਿਰ ਇਹ ਡਰ ਗਈ
ਹੱਸ ਰਹੀ ਕਿੱਦਾਂ
ਵੀ ਮੈਂ ਪਤਾ ਨੀ ਕਿੱਥੇ ਆਈ ਪਈ ਆ।
ਨੀ ਮੇਰੀ ਛੋਨੀ ਮੋਟੂ, ਨੀ ਮੇਰਾ ਛੋਨਾ ਛੋਨਾ ਬੁੱਗਾ, ਨੀ ਮਾਂ ਦੀਆਂ ਛੋਹਣੀਆਂ ਜੀਆਂ ਬੁੱਗੀਆਂ, ਨੀ ਬੁੱਗੀਆਂ। ਆ ਗਿਆ ਘਰੇ ਆਪਣੇ ਕਮਰੇ 'ਚ, ਇਹਨੂੰ ਆਪਣਾ ਛੱਤ, ਅਲਮਾਰੀ, ਕਰਟਨ ਦੇਖ ਕੇ ਇਹਨੂੰ ਅੱਛਾ ਲੱਗਦਾ ਵਾ, ਬਹੁਤ ਖੁਸ਼ ਹੁੰਦੀ ਹੈ।
ਹੂੰ
ਮੂਡ ਦੀ ਕਈ ਵਾਰ ਚੀਕਾਂ ਮਾਰਨ ਹੁੰਦੀ ਖੁਸ਼ੀ ਖੁਸ਼ੀ ਦੇ ਮਾਰੇ ਨਾ।
ਹੂੰ
ਥੱਕ ਗਏ ਆ, ਕੱਲ ਆਪਾਂ ਪਿੰਡ ਜਾਣਾ ਵਾ, ਕੰਮ ਆ ਸਾਨੂੰ, ਪਟਿਆਲੇ ਵੀ ਜਾਣਾ ਵਾ। ਤੇ
ਪਟਿਆਲੇ ਕਿਉਂ ਜਾਣੇ ਆ ਦੱਸੋ? ਕੰਮ ਕੁੰਮ ਕੋਈ ਨਹੀਂ, ਕਿਰਨ ਨੇ ਤੇ ਮੰਮੀ ਨੇ ਸੂਟ ਲੈਣੇ ਨੇ।
ਮੰਮੀ ਸਵੇਰੇ ਜਾ ਕੇ ਸ਼ਾਮ ਨੂੰ ਵਾਪਸ ਵੀ ਆਉਣਾ, ਸਵੇਰੇ ਆਪਾਂ ਨੂੰ ਟਾਈਮ ਸਿਰ ਜਾਣਾ ਪੈਣਾ ਵਾ, ਹਨਾ ਸ਼ਿੱਪੀ? ਤੇ ਹੋਰ ਵੀ ਕੰਮ ਆ ਫਿਰ ਥੋੜਾ ਇੱਕ ਦੋ, ਜਿਹਦੇ ਕਰਕੇ ਆਪਾਂ ਨੂੰ ਫਿਰ ਟਾਈਮ ਲੱਗ ਜਾਣਾ, ਜਿਹਦੇ ਕਰਕੇ ਅਸੀਂ ਥੋੜਾ ਜਲਦੀ ਜਾਵਾਂਗੇ ਤੇ ਫਿਰ ਹੀ ਟਾਈਮ ਸਿਰ ਵਾਪਸ ਆ ਪਾਵਾਂਗੇ।
ਸਹੀ ਸਹੀ, ਪਹਿਲਾਂ ਪਟਿਆਲੇ ਜਾਣਾ, ਫਿਰ ਨਹੀਂ, ਪਹਿਲਾਂ ਪਿੰਡ ਜਾਣਾ, ਫਿਰ ਪਟਿਆਲੇ ਜਾਣਾ, ਉਸ ਤੋਂ ਬਾਅਦ ਰਾਜਪੁਰੇ, ਰਾਜਪੁਰੇ ਤੋਂ ਬਾਅਦ ਮੋਹਾਲੀ।
ਰਾਜਪੁਰੇ ਜਾਣਾ, ਮੋਹਾਲੀ ਜਾਣਾ। 8 ਤਰੀਕ ਨੂੰ ਸੂਰਜ ਗ੍ਰਹਿਣ ਲੱਗਣਾ ਵਾ, ਉਦੋਂ ਦੇ ਅੰਦਰਾਂ 'ਚ ਹੀ ਰਵਾਂਗੇ ਆਪਾਂ
ਹੂੰ, ਡਰ ਦੇ ਮਾਰੇ।
ਡਰਦੇ ਮਾਰੇ। ਛੁੱਟੀ ਵੀ ਆ ਉਦਣ, ਹਨਾ?
ਹੂੰ।
ਛੁੱਟੀ ਵੀ ਆ ਉਦਣ, ਤੇ ਉਦਣ ਆਪਾਂ ਅੰਦਰ ਹੀ ਰਵਾਂਗੇ। ਹੈ ਸੋਨੇ? ਬਸ ਇਹਦੇ ਨਾਲ ਹੀ ਹੁਣ ਆਪਾਂ ਹੱਸਦੇ ਖੇਡਦੇ ਰਹੀਦਾ ਵਾ। ਹੁਣ ਫਿਲਹਾਲ ਤਾਂ ਅਸੀਂ ਬਹੁਤ ਜ਼ਿਆਦਾ ਥੱਕ ਗਏ ਆ।
ਘਰੇ ਰਹਿੰਦੇ ਸ਼ਾਇਦ ਇਹਨਾਂ ਨਾ ਥੱਕਦੇ ਯਾਰ। ਪਤਾ ਨਹੀਂ ਕਿਉਂ ਥੱਕ ਗਏ ਯਾਰ, ਇੰਨੀ ਕੋਈ ਗੱਲ ਵੀ ਨਹੀਂ, ਇੰਨੀ ਗੱਲਬਾਤ ਹੈ ਨਹੀਂ ਕੋਈ। ਮੈਂ ਤਾਂ ਕੱਪੜੇ ਕੁਪੜੇ ਲਾ ਕੇ।
ਪਤਾ ਨਹੀਂ, ਸ਼ਿੱਪੀ ਤੇ ਬਸ ਸੌਣ ਵਾਲੀ ਹਾਲਤ 'ਚ, ਕਹਿੰਦਾ ਮੈਂ ਤਾਂ ਸੌਣ ਲੱਗਾ ਵਾਂ।
ਇਹ ਹੂੰ
ਟਾਈਮ ਕਿੰਨਾ ਹੋਇਆ ਵਾ? ਅਜੇ 8:15 ਹੀ ਹੋਏ ਆ।
ਹੂੰ
ਮੈਨੂੰ ਇਹ ਲੱਗਾ 9 ਨੂੰ ਵੱਜ ਗਏ ਹੋਣੇ ਆ, ਪਰ ਇਹ 8:15 ਹੀ ਹੋਏ ਆ।
ਹੂੰ ਹੂੰ
ਚਲੋ ਕੋਈ ਨਹੀਂ, ਬਸ ਰੋਟੀ ਰੋਟੀ ਖਾਧੀ ਆ, ਦੁੱਧ ਪੀਣਾ, ਦੁੱਧ ਗਰਮ ਹੀ ਆ ਤੇ ਦੁੱਧ ਪੀਣਾ ਹੋਊਗਾ ਮੈਂ ਪੀ ਲੂੰਗੀ ਸੌਣ ਲੱਗਿਆ।
ਹੂੰ। ਇਹ ਮੈਂ ਤਾਂ ਕਹਿੰਦਾ ਇਹ ਉੱਥੇ ਪਰੇਸ਼ਾਨ ਹੋ ਰਹੀ ਸੀ ਬਸ, ਹੋਰ ਕੋਈ ਗੱਲ ਨਹੀਂ।
ਗੰਜੂ, ਕਿਸੇ ਨੇ ਕਮੈਂਟ ਕੀਤਾ ਸੀ ਤੁਸੀਂ ਇਹਨੂੰ ਪੈਸੀਫਾਇਰ ਲੈ ਕੇ ਦਿਓ, ਹਨਾ? ਪੈਸੀਫਾਇਰ ਹੀ ਹੁੰਦਾ ਨਾ
ਪਤਾ ਨਹੀਂ ਮੈਨੂੰ ਕੀ ਹੁੰਦਾ ਉਹ।
ਉਹ ਜਿਹੜਾ ਹੁੰਦਾ ਵਾ ਚੁੰਗਣੀ,
ਅੱਛਾ, ਉਹ ਹੈਗੇ ਨੇ ਇਹਦੇ ਕੋਲ।
ਪਰ ਆਪਾਂ ਨਹੀਂ ਦੇਣੀ ਇਹਨੂੰ ਨਾ, ਫਿਰ ਆਦਤ ਪੈ ਜਾਂਦੀ ਹੈ ਬੱਚੇ ਨੂੰ ਨਾ।
ਹੂੰ, ਨਹੀਂ, ਉਹ ਨਹੀਂ ਦੇਣੀ ਫਿਰ, ਇਹ ਨੈਚੁਰਲ ਰਹੇ।
ਠੀਕ ਆ, ਕੋਈ ਗੱਲ ਨਹੀਂ ਏਦਾਂ ਹੀ।
ਹੂੰ
ਤੇ ਜਿਹੜੇ ਜਿੱਦਾਂ ਇਹ ਹੱਥ ਪਾਉਂਦੀ ਆ, ਜਿਹੜੇ ਟੀਥਰ ਹੁੰਦੇ ਨਾ ਬੱਚਿਆਂ ਦੇ, ਉਹ ਜਿਹੜੇ ਮੂੰਹ 'ਚ ਪਾਉਂਦੇ ਨੇ, ਸਿਲੀਕੋਨ ਟਾਈਪ ਦੇ ਹੁੰਦੇ ਨੇ, ਹਨਾ, ਇਹਨੂੰ ਉਹ ਵੀ ਲਿਆ ਕੇ ਦਿੱਤੇ ਨੇ। ਪਤਾ ਕੀ, ਐਕਚੁਅਲੀ ਇਹਦੇ ਆਪਣੇ ਹੱਥਾਂ 'ਚ ਚੀਜ਼ਾਂ ਫੜਦੀ ਨਹੀਂ ਆ, ਤੇ ਅਸੀਂ ਉਹਨੂੰ ਆਪ ਇਹਦੇ ਮਤਲਬ ਜਿੱਦਾਂ ਇਹ ਮੂੰਹ 'ਚ ਹੱਥ ਪਾਉਂਦੀ ਤੇ ਅਸੀਂ ਇਹਦੇ ਮੂੰਹ 'ਚ ਪਾਉਂਦੇ, ਇਹਨੂੰ ਉਹ ਚੀਜ਼ ਅੱਛੀ ਨਹੀਂ ਲੱਗਦੀ, ਆਪਣੇ ਇਹਨੇ ਹੱਥ ਹੀ ਮੂੰਹ 'ਚ ਪਾਉਣਾ ਹੁੰਦਾ ਵਾ।
ਹੂੰ। ਨਹੀਂ, ਜਦੋਂ ਗ੍ਰਿਪ ਬਣ ਗਈ ਨਾ ਇਹਦੇ ਹੱਥਾਂ ਦੀ।
ਫੇਰ ਪਾਇਆ ਕਰੂਗੀ, ਕਿਉਂਕਿ ਜਦੋਂ ਹੱਥ 'ਚ ਚੀਜ਼ ਨੂੰ ਫੜਨ ਲੱਗ ਜੂਗੀ ਨਾ, ਫਿਰ ਉਹ ਚੀਜ਼ ਲੈ ਲਿਆ ਕਰੂਗੀ। ਅਜੇ ਹੱਥ 'ਚ ਚੀਜ਼ ਨਹੀਂ ਫੜਦੀ ਹੈਗੀ, ਜਿਹਦੇ ਕਰਕੇ ਇਹਨੂੰ ਅਜੇ ਅੱਛਾ ਨਹੀਂ ਲੱਗਦਾ। ਬਟ ਹੁਣ ਇਹ ਡੇਲੀ ਕੋਈ ਨਾ ਕੋਈ ਮੂਵਮੈਂਟ ਕਰਦੀ ਆ, ਕੋਈ ਨਾ ਕੋਈ ਚੀਜ਼ ਕਰਦੀ ਆ, ਹਨਾ, ਸਾਨੂੰ ਵੀ ਇੱਕ ਅੱਛਾ ਲੱਗਦਾ।
ਨਵੀਂ ਚੀਜ਼, ਹਾਂ।
ਪਹਿਲਾਂ ਇਦਾਂ ਹੁੰਦਾ ਸੀ ਕਿ ਜਿੱਦਾਂ ਇਹ ਲੰਮੇ ਪੈਂਦੀ ਤੇ ਇਦਾਂ ਨਾਲ ਹੀ ਕਰਵਟ ਲੈ ਕੇ ਮਤਲਬ ਮੂਧੀ ਹੋ ਜਾਂਦੀ ਆ ਤੇ ਬਾਹਾਂ ਥੱਲੇ ਆ ਜਾਂਦੀਆਂ ਹੁੰਦੀਆਂ ਸੀ, ਬਾਹਾਂ ਨਹੀਂ ਕੱਢ ਪਾਉਂਦੀ, ਰੋਂਦੀ ਵੀ ਬਾਹਾਂ ਕੱਢੋ ਮੇਰੀਆਂ।
ਹੂੰ
ਹੁਣ ਬਾਹਾਂ ਵੀ ਕੱਢ ਲੈਂਦੀ ਆ।
ਹੂੰ।
ਕਿਵੇਂ ਮਾਰ ਵੇਖ ਲਓ ਹਨਾ, ਪਰਮਾਤਮਾ ਵੱਲੋਂ ਹੀ ਬੱਚਿਆਂ ਦੇ ਜਿਹੜੇ, ਮੈਂ ਅੱਜ ਸ਼ਿੱਪੀ ਨੂੰ ਕੱਲ੍ਹ ਹੀ ਕਹਿ ਰਹੀ ਸੀ ਕਿ ਬੱਚਿਆਂ ਦੀ ਨਾ ਮਤਲਬ ਕਿਵੇਂ ਉਹ ਸਿਸਟਮ ਹੁੰਦਾ ਵੀ ਹੁਣ ਇੰਨੇ ਮੰਥ 'ਚ ਆ ਗਿਆ ਬੱਚਾ ਤੇ ਹੁਣ ਇਹਨੇ ਹੌਲੀ ਹੌਲੀ ਇੱਦਾਂ ਮੂਧਾ ਹੋਣਾ ਸ਼ੁਰੂ ਕਰਨਾ, ਫਿਰ ਰਿੜਨਾ ਸ਼ੁਰੂ ਕਰਨਾ ਇਹਨਾਂ ਨੇ ਹਨਾ, ਫਿਰ ਤੁਰੇਗੀ, ਫਿਰ ਕਿਵੇਂ ਪਰਮਾਤਮਾ ਨੇ ਇਹ ਚੀਜ਼ਾਂ ਬਣਾਈਆਂ, ਕਿਹੜੇ ਮਹੀਨੇ 'ਚ ਉਹ ਚੀਜ਼ ਹੋਣੀ ਆ, ਕਿੰਨੀ ਆਪਾਂ ਵੀ ਇਦਾਂ ਹੀ ਵੈਸੇ ਵੱਡੇ ਹੋਏ ਆ, ਪਰ ਆਪਾਂ ਆਪਣੇ ਅੱਖਾਂ ਨਾਲ ਜੋ ਹੁਣ ਚੀਜ਼ ਦੇਖਦੇ ਆ, ਜਦੋਂ ਆਪਣਾ ਬੱਚਾ ਹੁੰਦਾ ਉਦੋਂ ਜਦੋਂ ਅਸੀਂ ਅੱਖਾਂ ਨਾਲ ਹਰ ਇੱਕ ਮੂਮੈਂਟ ਨੂੰ ਕੈਪਚਰ ਕਰਦੇ ਆ, ਹਰ ਇੱਕ ਚੀਜ਼ ਨੂੰ ਦੇਖਦੇ ਆ ਹਨਾ, ਉਸ ਚੀਜ਼ ਦਾ ਜਿਹੜਾ ਫੀਲ ਅਲੱਗ ਹੀ ਹੁੰਦਾ ਵਾ।
ਫਿਰ ਤੁਰੇਗੀ। ਕਿੰਨੀ ਡਿਵੈਲਪਮੈਂਟ ਹੁੰਦੀ ਹੈ ਬੱਚੇ ਦੀ। ਹੂੰ ਹੂੰ ਹੂੰ।
ਸੋਨੀਆ ਚੱਲ ਬਾਏ ਕਰ ਦਈਏ ਸਾਰਿਆਂ ਨੂੰ, ਇਹ ਕੱਪੜਾ ਖਾਣਾ ਨਹੀਂ ਆ, ਚੱਲ ਬਾਏ ਕਰੀਏ ਸਾਰਿਆਂ ਨੂੰ। ਪਿੱਦੋ ਜੀ ਬਾਏ ਕਰ। ਅੱਜ ਵੀ ਸਬਸਕ੍ਰਾਈਬਰ ਸਾਨੂੰ ਉੱਥੇ ਮਾਲ ਦੇ ਵਿੱਚ ਗਏ ਆ, ਅੱਜ ਅਸੀਂ ਅੱਜ ਗੱਡੀ ਪਾਰਕ ਕੀਤੀ ਸੀ, ਇਹਦੀ ਆਪਾਂ ਸਟੋਲਰ ਕੱਢ ਰਹੇ ਸੀ ਕਾਰ ਦੇ ਵਿੱਚੋਂ, ਤੇ ਸਾਨੂੰ ਦੋ ਸਬਸਕ੍ਰਾਈਬਰ ਮਿਲੇ ਤੇ ਉਹ ਇਹਨੂੰ ਵੀ ਇਬਾਦਤ ਨੂੰ ਕਹਿੰਦੇ ਸਾਡੇ ਬੱਚੇ ਬੜਾ ਦੇਖਦੇ ਆ ਇਹਨੂੰ ਡੇਲੀ, ਵੀ ਇਬਾਦਤ ਦਾ ਵਲੌਗ ਆਇਆ, ਇਬਾਦਤ ਦਾ ਵਲੌਗ ਦੇਖਣਾ ਹੈ। ਇਬਾਦਤ ਹੁਣ ਸਾਨੂੰ ਨਹੀਂ ਦੇਖਦੇ, ਤੈਨੂੰ ਦੇਖਦੇ ਨੇ ਸਾਰੇ ਜਾਣੇ। ਹੈਂ ਸੋਨੇ ਹਾਈ ਕਰਦੇ, ਹੈਲੋ ਗਾਇਸ, ਕਿੱਦਾਂ ਕਰਿਆ ਕਰੂੰਗੀ ਵੱਡੀ ਹੋ ਕੇ? ਹੈਂ ਸਟਾਈਲ ਮਾਰਿਆ ਕਰੂੰਗੀ? ਹੈਂ ਸਟਾਈਲ ਮਾਰਿਆ ਕਰੂੰਗੀ? ਪਹਿਲਾਂ ਮੈਨੂੰ ਇਹ ਦੱਸ।
ਦੁੱਧ ਕੱਢਿਆ ਮੈਨੂੰ ਲੱਗਦਾ ਥੋੜਾ ਜਿਹਾ, ਪਤਾ ਥੁੱਕ ਕੱਢਿਆ।
ਨਾਲ ਦੀ ਨਾਲ ਅੰਦਰ ਲੈ ਗਈ ਆ। ਇਬਾਦਤ ਕਿੱਦਾਂ ਕਰਿਆ ਕਰੂੰਗੀ? ਹੈਲੋ ਗਾਇਸ ਏਦਾਂ ਕਰਿਆ ਕਰੂੰਗੀ? ਹੈਂ ਕਿ ਸਤਿ ਸ਼੍ਰੀ ਅਕਾਲ ਬੁਲਾਇਆ ਕਰੂੰਗੀ ਕਿ ਫਤਿਹ ਬੁਲਾਇਆ ਕਰੂੰਗੀ? ਆਪਣਾ ਜ਼ੋਰ ਲਾਉਣ ਡਈ ਆ।
ਚਲੋ ਇਹਦਾ ਨੈਪੀ ਨੂਪੀ ਬਦਲੋ।
ਹਾਂ ਚਲੋ ਹੁਣ ਅਸੀਂ ਥੱਕ ਗਏ ਹਾਂ, ਕੱਲ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ, ਉਦੋਂ ਤੱਕ ਤੁਹਾਨੂੰ ਦਿਓ ਸਾਨੂੰ ਇਜਾਜ਼ਤ।
Bye bye.
Bye bye. Ibadat bye ਕਰ ਦੋ, ਬਾਏ ਬਾਏ।